ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲੇ ਆਂ ਜਲੰਧਰ ਨੂੰ, ਜਿਹੜਾ ਸਕਾਈ ਜੰਪਰ ਆ ਉੱਥੇ ਜਾਣਾ ਵਾ। ਹੁਣ ਆਹ ਦੇਖਿਓ, ਆਪਾਂ ਗੱਡੀ ਗੁੱਡੀ ਤਾਂ ਸਾਰੀ ਤਾਂ ਮੈਂ ਧੋਤੀ ਉਦਾਂ, ਚਲੋ ਧੋਤੀ ਆ। ਤੇ ਹੁਣ ਆਹ ਸਾਰਾ ਵਲੋਗ ਹੈ ਨਾ ਮੈਂ ਹੀ ਬਣਾਉਣਾ, ਕਿਉਂਕਿ ਮੰਮੀ ਨੂੰ ਆਪਾਂ ਮਸੀਂ ਮਨਾਇਆ ਆ। ਤੇ ਮੰਮੀ ਕਹਿੰਦੇ ਸੀ, ਕਹਿੰਦੇ ਆਪਾਂ ਕੱਲ ਗੁਰਦੁਆਰੇ ਜਾਣਾ, ਤੇ ਉਹ ਕਹਿੰਦੇ ਤਿਆਰੀ ਤੁਰੀ ਕਰਨੀ ਆ। ਆਪਾਂ ਕਿਹਾ ਨਹੀਂ, ਪਹਿਲਾਂ ਸਕਾਈ ਜੰਪਰ ਹੀ ਜਾਣਾ। ਮਸੀਂ ਕਿਤੇ ਮਨਾਇਆ। ਹੁਣ ਸਾਰਾ ਵਲੋਗ ਮੈਨੂੰ ਕਿਹਾ ਬਣਾਉਣ ਨੂੰ, ਕਹਿੰਦੇ ਮੈਂ ਨਹੀਂ ਬਣਾਉਣਾ, ਖਿਜਿਓ ਤਾਂ ਪਿਓ ਆ। ਚਲੋ ਜੁੜੇ ਰਹੋ ਨਾਲ, ਦੇਖਿਓ ਕੀ ਕੀ ਹੁੰਦਾ ਉੱਥੇ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਆਦਮਪੁਰ ਪਹੁੰਚ ਗਏ ਆ। ਤੇ ਇੱਧਰ ਮੰਮੀ ਸਾਡੇ ਰੁੱਸ ਕੇ ਬੈਠੇ ਹੋ ਆ, ਕਹਿੰਦੇ ਤੂੰ ਹੀ ਵਲੌਗ ਬਣਾ, ਹੁਣ ਮੈਂ ਹੀ ਬਣਾਉਣਾ ਵਾ। ਚਲੋ ਹੁਣ ਉੱਥੇ ਆ ਕੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਮਾਹੌਲ ਹੈ।
ਅੱਜ ਦਾ ਜਿਹੜਾ ਸਾਰਾ ਵਲੌਗ ਹੈ, ਅੱਜ ਨਿਮਰ ਬਣਾਊਗਾ। ਅੱਜ ਮੈਂ ਨਹੀਂ ਵਲੌਗ ਬਣਾਉਣਾ, ਅੱਜ ਨਿਮਰ ਦੀ ਡਿਊਟੀ ਆ, ਕਿਉਂਕਿ ਇਹੀ ਚੱਲੇ ਆ ਮੈਨੂੰ ਲੈ ਕੇ। ਪਹਿਲਾਂ ਸਾਡਾ ਚੰਗਾ ਯੁੱਧ ਹੋਇਆ ਨਿਆਣਿਆਂ ਦੇ ਨਾਲ ਵੀ ਮੈਂ ਕਿਹਾ ਮੈਂ ਨਹੀਂ ਜਾਣਾ, ਆਪਾਂ ਗੁਰਦੁਆਰਾ ਸਾਹਿਬ ਚੱਲਦੇ। ਇਹ ਕਹਿੰਦੇ ਸਾਨੂੰ ਕਿਤੇ ਘੁਮਾਉਣ ਨਹੀਂ ਲੈ ਕੇ ਜਾਂਦੇ। ਤੇ ਚਲੋ ਅੱਜ ਫੇਰ ਇਹਦੇ ਪਾਪਾ ਕਹਿੰਦੇ ਵੀ ਕੋਈ ਗੱਲ ਨਹੀਂ, ਘੁਮਾ ਲਿਆਉਂਦੇ ਆ ਨਿਆਣਿਆਂ ਨੂੰ, ਵੀ ਤੁਹਾਨੂੰ ਫੇਰ ਲੈ ਜਾਵਾਂਗੇ ਗੁਰਦੁਆਰਾ ਸਾਹਿਬ। ਤੇ ਅੱਜ ਇਹਨਾਂ ਦਾ ਪਲਾਨ ਸੀਗਾ, ਇਹੀ ਲੈ ਕੇ ਆਏ, ਤਾਂ ਅੱਜ ਵਲੌਗਿੰਗ ਵੀ ਜਿਹੜੀ ਕਰਨੀ ਉਹ ਇਹਨਾਂ ਨੇ ਕਰਨੀ ਆ। ਠੀਕ ਆ, ਅੱਜ ਮੇਰਾ ਵਿੱਚ ਕੋਈ ਰੋਲ ਨਹੀਂ ਹੈਗਾ। ਅੱਜ ਮੈਂ ਬੋਲਣਾ ਨਹੀਂ, ਅੱਜ ਮੇਰਾ ਮੌਨ ਵਰਤ ਆ ਬਸ।
ਮੰਮੀ ਦੇ ਸਾਈਡ ਤੇ ਬਹਿ ਜਾਓ, ਆਪਾਂ ਆਪ ਹੀ ਟੱਪ ਲਾਂਗੇ ਉੱਤੇ।
ਮੈਂ ਬਸ ਹਾਂ ਸਾਈਡ ਤੇ ਬਹਿ ਜਾਣਾ ਉੱਥੇ। ਮੈਂ ਤੁਹਾਨੂੰ ਦੇਖਣਾ ਤੁਸੀਂ ਕੀ ਕਰਦੇ ਆ, ਜਿਹੜਾ ਇੰਨਾ ਰੌਲਾ ਪਾਇਆ ਸੀ, ਚਲੋ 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 ਲਾਈ ਸੀ।
ਤੇ ਜਾਣਾ ਨਹੀਂ ਹੈ, ਘੁੰਮੀ ਘੁੰਮੀ ਕਰਕੇ ਆਵਾਂਗੇ, ਘੁੰਮ ਕੇ ਆਵਾਂਗੇ।
ਕਿੱਦਾਂ? ਅੱਛਾ,
ਚਲੋ ਇਹ ਫਿਰ ਤੁਹਾਨੂੰ ਉੱਥੇ ਪਹੁੰਚ ਕੇ ਦਿਖਾਉਂਦੇ ਆ ਕੀ ਮਾਹੌਲ ਜਿਹਾ। ਚਲੋ ਤੇ ਹੁਣ ਆਪਾਂ ਪਹੁੰਚ ਗਏ ਆ ਜਲੰਧਰ। ਤੇ ਕਿੰਨੇ ਮਿੰਟ ਦਾ ਰਾਹ ਰਹਿ ਗਿਆ?
ਮੈਪ ਤੇ ਤਾਂ 8 ਮਿੰਟ ਦਾ ਰਾਹ ਦੱਸਦਾ ਆ। 8 ਮਿੰਟ ਦਾ ਰਾਹ ਰਹਿ ਗਿਆ।
8 ਮਿੰਟ ਦਾ ਰਾਹ ਰਹਿ ਗਿਆ। ਤੇ ਉੱਥੇ ਆ ਕੇ ਹੁਣ ਆਪਾਂ ਤੁਹਾਨੂੰ ਪਹੁੰਚ ਕੇ ਦਿਖਾਉਂਦੇ ਆ।
ਓਹੋ, ਕਿੰਨੇ Kilometre? 3 Kilometre.
How much? 3 kilometers are left.
ਹਾਂ, ਮੈਪ ਤਾਂ ਮੂਹਰੇ ਹੀ ਬੈਠਾ ਆ।
Yes. ਤੇ ਤੁਹਾਨੂੰ ਪਹੁੰਚ ਕੇ ਦਿਖਾਉਂਦੇ ਆ ਇਹ ਕੀ ਹੁੰਦਾ ਉੱਥੇ ਹੀ ਆ ਕੇ। ਹੁਣ ਤਾਂ ਆਪਾਂ ਪੁਲ ਕੋ ਆ ਗਏ। ਚਲੋ ਜੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਸਕਾਈ ਜੰਪਰ। ਹੁਣ ਬਾਕੀ ਨਹੀਂ ਦਿਖਾਤਾ, ਤੁਸੀਂ ਤਾਂ ਕਹਿੰਦੇ ਮੈਂ ਬੋਲਣਾ ਨਹੀਂ।
ਉੱਪਰ ਸਕਾਈ ਜੰਪਰ ਤਾਂ ਦਿਖਾ ਦੇ।
ਕਿਹੜਾ ਵਰਤ ਰੱਖਿਆ ਸੀ?
ਮੋਰ
ਓਏ ਯਾਰ, ਹਾਂ ਦੱਸ ਦੇ। ਅੱਛਾ, ਬੈਕ ਹੀ ਬਣਾ ਲਈਏ, ਬੈਕ ਹੀ।
ਹੁਣ ਉੱਥੇ ਲਾਉਣੀ ਆ।
ਬਾਅਦ ਚੋਂ ਕਰ ਲਈ ਹੁਣ ਤੂੰ।
ਤੇ ਹੁਣ ਤੁਹਾਨੂੰ ਆਪਾਂ ਅੰਦਰ ਜਾ ਕੇ ਦਿਖਾਉਂਦੇ ਆ ਕਿੱਦਾਂ ਦਾ। ਮੈਨੂੰ ਤਾਂ ਉਦਾਂ ਐਕਸਾਈਟਮੈਂਟ ਜੀ ਬੜੀ ਹੋਈ ਜਾਂਦੀ ਆ,
ਕੀ ਹੋਇਆ?
ਐਕਸਾਈਟਮੈਂਟ ਜੀ ਬੜੀ ਹੋਈ ਜਾਂਦੀ ਮੈਨੂੰ ਤਾਂ ਕਿ ਅੰਦਰ ਜਾਣਾ ਆਪਾਂ ਵੀ।
ਕਾਹਦੀ? ਅੱਛਾ, ਮੈਂ ਜਾਊ,
ਵਧੀਆ
ਉਹ ਤੈਨੂੰ ਬਾਹਰ ਕੱਢਣ ਲੱਗੇ ਆ।
ਮੈਂ ਤਾਂ ਪਾਪਾ ਜਾਊਂਗੀ, ਤੁਸੀਂ ਬਾਹਰ ਰਹੇ ਹੋ। ਅੱਜ ਮੈਂ ਤਾਂ ਪਾਪਾ ਅੰਦਰ ਜਾ ਕੇ ਨਹੀਂ, ਆਪਾਂ ਗੇਮਾਂ ਖੇਡਾਂਗੇ ਦੋਈ ਜਣੇ।
ਮੈਂ ਨਹੀਂ ਜਾਣਾ।
ਇਹਨਾਂ ਨੂੰ ਰਹਿਣ ਦੋ, ਇਹਨਾਂ ਨੂੰ ਵਲੌਗ ਬਣਾਉਣਾ ਬਣਾਉਂਗੇ ਬਸ ਇਹ।
ਆ ਆਪਾਂ ਟੱਪੀ ਜਾਵਾਂਗੇ।
ਤੇ ਚਲੋ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ।
ਮੈਂ ਕਿਆ ਕਰਨਾ, ਮੈਂ ਕੀ ਕਰਨਾ?
ਹਲੋ ਜੀ, ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ।
ਘੁਮਾ ਲਿਆ ਮੈਂ।
ਲੋਕੀ ਤਾਂ ਉਦਾਂ ਟੱਪਣ ਦੇ ਆ ਵਿੱਚ। ਉਹ ਇਧਰੋਂ ਆ।
ਤੂੰ ਕਿਹੜੀ ਗੱਲ ਮੰਨਣੀ ਹੈ ਨਹੀਂ।
ਚਲੋ ਜੀ, ਚਲੋ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਹੁਣ 2 ਮਿੰਟ ਬੰਦ ਜਿਹਾ ਕਰ ਲਈਏ ਕੈਮਰਾ ਵੀ।
ਸਾਰੇ ਬਣਾ ਤਾ।
ਚਲੋ ਜੀ, ਅੰਦਰ ਪਹੁੰਚ ਗਏ। ਬਾਕੀ ਦੇਖ ਲਓ ਤੁਸੀਂ। ਤਾਂ ਹੈਗਾ ਤਾਂ ਅੰਦਰੋਂ ਸੋਹਣਾ ਜਿਹਾ ਹੀ ਆ। ਭਰਾਵਾ, ਇੱਧਰ ਆਪਣੇ ਲੱਗੇ ਹੋ, ਬਾਅਦ ਚ ਜੇ ਕੋਈ ਹੋ ਗਿਆ ਮੁੜ ਕੇ ਐਵੇਂ ਹੀ।
ਫਾਰਮ ਫਿਲ ਕਰਨਾ ਕਹਿੰਦੇ।
ਉਹਨੂੰ ਪੁੱਛ ਲਓ ਆਪ ਕਰਨਾ ਹੈ ਕਿ ਕਿਸੇ ਕੋਈ ਹੋਊਗਾ ਇੱਥੇ।
ਨਹੀਂ, ਰੁਕ ਜਾ।
ਡੈਡੀ ਦੇ ਉੱਤੇ ਬਣਾਉਂਦਾ ਬਣਾਉ ਬਿਠਾ ਦੇ।
ਇੱਧਰ ਆਪਾਂ ਜਾਣਾ ਨਹੀਂ ਐਵੇਂ ਕੋਈ ਟਿਕਟ ਦਾ ਨਾ ਹੋਵੇ। ਹੁਣ ਆਪਾਂ ਤੁਹਾਨੂੰ ਥੱਲੇ ਆ ਕੇ ਦਿਖਾਉਂਦੇ ਆ। ਟਿਕਟ ਟੁਕਟ ਤਾਂ ਕਰ ਲਈ ਹੋਣੀ ਉਹਨਾਂ ਨੇ।
ਪਹਿਲਾਂ ਹੀ ਬਾਬਾ ਘੁੰਮੀ ਜਾਂਦਾ ਹਜੇ ਕਿਸੇ ਨੇ ਵੀ ਨਹੀਂ।
ਵਾਲਾ ਜਾ ਕੇ। ਜਿਹਨੇ ਵਿੱਚ ਬੱਲੀਏ ਤੇ ਸਾਰੀ ਸੱਜਦੀ, ਉਹਨੇ ਚ ਤਾਂ ਮਿੱਤਰਾਂ ਦੇ ਬੂਟ ਆਉਂਦੇ ਆ। ਚਲੋ। ਓਏ, ਉਹ ਕੀ ਕਰਨ ਨੂੰ ਆ ਸਿਮੀ, ਬੰਦੂਕਾਂ ਜੀਆਂ?
ਖੇਲਣ ਨਹੀਂ ਹੋਣਾ ਆ, ਹੋਰ ਕੀ। ਕਿਹੜੀਆਂ ਬੰਦੂਕਾਂ?
ਆਹ ਜਿਹੜੀਆਂ ਟੰਗੀਆਂ ਫੌਜੀਆਂ ਦੇ ਆ ਤੇ ਨਹੀਂ ਕਿਤੇ।
ਹੋਰ ਤਾਂ ਨਹੀਂ ਕੁਝ।
ਉਹ ਰਹਿਣ ਦੋ, ਆਪਾਂ ਥੋੜੀ ਪਾਉਣੀਆਂ ਇਹ।
ਕਿੰਨੇ ਵਜੇ ਐਂਟਰੀ ਆ? 3:30। ਇੱਥੋਂ ਜੰਪ ਕਰਕੇ ਜਾਓ।
ਜੰਪ ਜੰਪ ਕਰ। ਜੰਪ ਕਰਕੇ ਇੱਧਰ ਨੂੰ ਆਓ। ਇਹ ਕਰ ਜੰਪ। ਲੈ ਆ ਦੇਖ। ਕੀ? ਚੱਲ।
ਬ੍ਰੇਕਾਂ ਨਹੀਂ ਲੱਗਦੀਆਂ
ਆਹਾਂ। ਨਿਮਰ ਕਿੱਥੇ ਆ ਨਿਮਰ?
ਚਲੋ।
Jumper jumping time for red color band is over. I repeat, jumping time for red color band is over.
ਚੱਲ।
Thank you. Dear jumper, jumping time for red color band is over. I repeat, jumping time for red color band is over. Thank you. Dear jumper, jumping time for thank you. Dear jumper, jumping time for red color band is over. I repeat, jumping time for red color band is over. Thank you. Dear jumper, jumping time for red color band is over. I repeat, jumping time for red color band is over. Thank you.
Dear jumper, jumping time for red color band is over. I repeat, jumping time for red color band is over. Thank you. Dear jumper, jumping time for red color band is over. I repeat, jumping time for red color band is over. Thank you.
ਚਲੋ।
Dear jumper, jumping time for red color band is over. I repeat, jumping time for red color band is over. Thank you. Dear jumper, jumping time for red color band is over. I repeat, jumping time for red color band is over. Thank you. Dear jumper, jumping time for red color band is over.
Nimar, ਓ ਨਿਮਰ, ਮੈਨੂੰ ਵੀ ਨਾਲ ਹੀ ਜਾਣਾ ਪੈਣਾ। ਲੈ। ਚੱਲ। ਮੈਂ ਦੇਖਾਂ ਤੇ ਤੁਰ ਕੇ ਮੈਂ ਦੇਖਾਂ। ਕਿੱਥੋਂ ਆਹ ਤੇ ਉਹਦੇ ਪੌੜੀਆਂ ਚੜ੍ਹ ਕੇ ਇਹਦੇ ਚ ਛਾਲ ਮਾਰਨੀ ਆ।
ਇਹਦੇ ਚ?
ਹਾਂ।
ਕਿੱਥੋਂ, ਉੱਥੋਂ?
ਆਹੋ।
ਇੱਥੋਂ?
ਇੱਥੋਂ ਮਾਰ ਦਈਏ। ਚੱਲ ਨਿਮਰ, ਚੱਲ। ਆ ਦੇ। ਚੱਲ। ਚੱਲ।
ਚੱਲ ਪਾ।
ਐਵੇਂ ਦੌੜੇ ਦੌੜੇ ਆਏ।
ਹੁਣ ਨਹੀਂ।
ਉੱਤੇ ਵੀ ਏਦਾਂ ਹੱਥ ਰੱਖੋ। ਹਾਂਜੀ, ਅੱਗੇ ਨੂੰ ਵੀ ਤੁਰਨਾ ਆ। ਮੈਂ ਘਮਾਈ ਜਾਂਦਾ। ਉਹ ਚੱਲੀ ਸੀ ਬੂਥੇ ਬਹਾਨੇ ਡਿੱਗਣਾ ਸਿੰਮੀ ਨੇ। ਉਹ ਡੰਗਰ ਆ। ਐਸੇ ਸਿੰਮੀ ਨੇ ਬੂਥ ਮੂੰਹ ਭੰਨ ਡਿੱਗਣਾ ਸੀਗਾ। ਜੇ ਹਿਸਾਬ ਨਾਲ ਉਹਨੂੰ ਧੱਕਾ ਲਾਉਂਦੀ।
ਪਸੀਨਾ ਆਉਣ ਲੱਗ ਪਿਆ। ਚੱਲ ਨਿਮਰ ਆ ਜਾ, ਆਪਾਂ ਕਰਦੇ ਆ।
ਆ ਇਹਨੂੰ ਫੋਨ ਫੜਾਓ।
ਇਹਨੂੰ ਫੜਾ।
ਤੇਰੀ ਤੇਜ਼ ਹੋ ਗਿਆ, ਤੇਜ਼ ਹੋ ਗਿਆ।
ਹੁਣ ਕਾਹਤੇ ਗਿਆ ਬਾਹਰ?
ਕੋਈ ਤੱਕ ਹੋਈ ਆ।
ਚੱਲ। ਚੱਕੋ ਮੈਨੂੰ ਹੁਣ।
ਵਾਲੇ ਆ।
ਨਿਮਰ ਤੂੰ ਜਾ ਤਾਂ, ਜਾ, ਚੱਲ ਜਾ। ਇਹ ਨਹੀਂ ਚੱਕ ਹੋਣਾ। ਉਹ ਤਾਂ ਆਪ ਭਾਜੀ ਇਹਦੇ ਵਰਗੇ ਆ।
ਇਹਨੂੰ ਬਾਹਰ ਆਉਣ ਨੂੰ ਮਿਲਦਾ।
ਆਹੋ। ਲਓ ਜੀ, 1 ਘੰਟਾ ਹੋ ਗਿਆ। ਆਪਣੀਆਂ ਆਪਣੀਆਂ ਜਰਾਬਾਂ ਘਰ ਨੂੰ ਲੈ ਜਾਓ ਹੁਣ।
ਇਹ ਕੀ ਕਰਨੀ? ਬਹੁਤ ਟੱਪ ਲਿਆ ਭਰਾਵਾ, ਗਰਮੀ ਬਹੁਤ ਆ ਜਾਂਦੀ ਹੈ। ਇਸ ਕਰਕੇ ਤੁਸੀਂ ਆ ਵੀ ਸਕਦੇ, ਨਹੀਂ ਵੀ ਆ ਸਕਦੇ। ਵੈਸੇ ਤਾਂ ਬਹੁਤ ਗਰਮੀ ਹੁੰਦੀ ਹੈ ਯਾਰ। ਏਸੀ ਤਾਂ ਲੱਗੇ ਆ, ਤੁਸੀਂ ਸੋਚਦੇ ਹੋਵੋਗੇ ਏਸੀ ਲਾਏ ਆ, ਠੰਡਾ ਨਹੀਂ ਹੋਇਆ ਤਾਂ। ਉਹ ਹੋਇਆ ਠੰਡਾ, ਪਰ ਉਹ ਗੱਲਬਾਤ ਹੀ ਨਹੀਂ ਬਣੀ। ਜਿੱਦਾਂ ਹੁੰਦੀ ਗੱਲਬਾਤ ਜੀ।
ਗੱਡੀ 'ਚ ਆਵਾਜ਼ ਕਿੱਦਾਂ ਦੀ ਆਈ ਆ?
ਸਟਾਰਟ ਹੁੰਦੇ ਦੀ।
ਹਾਏ, ਏਸੀ ਚਲਾ ਕੇ ਬਹਿ ਜਾਂਦਾ ਵਾ।
ਚਲੋ ਯਾਰ, ਚਲੀਏ।
ਲਓ ਜੀ, ਬਾਂਦਰਾਂ ਵਾਂਗੂ ਟਪੂਸੀਆਂ ਮਾਰ ਕੇ ਆ ਗਏ ਆ ਤੇ ਭੁੱਖ ਲੱਗ ਗਈ ਆ ਹੁਣ। ਕਿੰਨਾ ਟਾਈਮ ਹੋ ਗਿਆ? ਏਦਾਂ ਹੀ ਘੁੰਮ ਜਾਓ। 1 ਘੰਟੇ ਦਾ ਟਾਈਮ ਸੀ ਨਾ ਆਪਾਂ ਲਿਆ, ਆਪਾਂ 15 ਮਿੰਟ ਪਹਿਲਾਂ ਹੀ ਨਿਕਲ ਆਏ ਆ। ਉਹ ਬਹੁਤ ਗਰਮੀ ਆ ਵੀ। ਉਹਦਾ ਏਸੀ ਆ ਸਾਰਾ ਅੰਦਰ, ਪਰ ਬਾਹਰ ਨਿਕਲ ਕੇ ਹਾਏ ਕਿੱਦਾਂ ਗਰਮੀ, ਹੁੰਮ ਜਿਹਾ ਲੱਗਦਾ ਪਿਆ ਨਾ। ਨਹੀਂ, ਇਹ ਬੈਂਡ ਹੁਣ ਘਰੇ ਹੀ ਲਾ ਕੇ ਜਾਣੇ ਆ, ਹੈਂ? ਹੁਣ ਨਹੀਂ ਬੋਲਦਾ, ਪਹਿਲਾਂ ਕਿੰਨਾ ਚਾਅ ਹੈਗਾ ਸੀ ਜਾਣਾ ਆ ਤੇ ਕਿੱਦਾਂ ਫਟਾਫਟ ਲੱਗਾ ਹੋਇਆ ਸੀ ਵਲੌਗ ਬਣਾਉਣ। ਹੁਣ ਬੋਲਤੀ ਬੰਦ ਹੋ ਗਈ।
ਯਾਰ, ਅਸੀਂ ਹੁਣ ਥੱਕ ਜਾਣਾ ਉੱਥੇ।
ਹੁਣ ਥੱਕ ਗਿਆ, ਹੁਣ ਐਨਰਜੀ ਸਾਰੀ ਨਿਕਲ ਗਈ ਹੈ ਨਾ। ਚਲੋ ਹੁਣ ਕੁਛ ਖਾ ਲਈਏ, ਭੁੱਖ ਬਹੁਤ ਲੱਗੀ। ਹਾਂਜੀ, ਸਿੱਧੇ ਹੀ ਜਾਣਾ ਹਨਾ ਆਪਾਂ?
ਧੱਕਾ ਕਰਦੇ, ਮੈਂ ਕਿਹਾ ਮੈਂ ਸਕਾਈ ਜੰਪਰ ਵਲੌਗ ਬਣਾ ਦੂੰਗਾ ਤੇ ਜੇ ਕਿਤੇ ਰਾਹ 'ਚ ਰੁਕਣਾ ਹੋਇਆ ਉੱਥੇ ਤੁਸੀਂ ਬਣਾਉਣਾ। ਹੁਣ ਇੱਥੇ ਵੀ ਇਹ ਮੈਨੂੰ ਫੋਨ ਫੜਾਉਂਦੇ, ਕਹਿੰਦੇ ਇੱਥੇ ਵੀ ਤੂੰ ਹੀ ਬਣਾ। ਚਲੋ ਜੀ, ਹੁਣ ਤਾਂ ਪਹੁੰਚ ਗਏ, ਤੁਹਾਨੂੰ ਦਿਖਾਈਏ।
ਮੈਂ ਵਿੱਚ ਬਹਿ ਕੇ ਝੂਟੇ ਲੈ ਲਵਾਂ।
ਪੁੱਠੇ ਹੋ ਕੇ ਡਿੱਗਣਾ।
ਤੁਸੀਂ ਪਤਾ ਕਰੋ, ਮੈਂ ਝੂਟਾ ਲੈ ਕੇ ਆਈ। ਤੁਸੀਂ ਪਤਾ ਕਰੋ, ਆਰਡਰ ਕਰੋ। ਚੱਲ ਚੱਲ, ਸਿਮੀ ਚੱਲ ਜਾ। ਚੱਲ ਸਿਮੀ, ਆਰਡਰ ਕਰ ਜੋ ਦੇਣਾ।
ਚਲੋ ਭਰਾਵਾ, ਆ ਜਾਓ।
ਚਲੋ ਆ ਜਾਓ।
ਚਲੋ ਜੀ, ਹੁਣ ਆਪਾਂ ਖਾ ਪੀ ਕੇ ਤੁਹਾਨੂੰ ਗੱਡੀ 'ਚ ਵਲੌਗ ਬਣਾਉਂਦੇ। ਹੁਣ ਆਪਾਂ ਖਾ ਪੀ ਲਈਏ, ਭੁੱਖ ਬੜੀ ਲੱਗੀ ਆ ਨਾ, ਟੱਪੀ ਤਾਂ ਜਾਂਦਾ ਉਦੋਂ ਦਾ।
ਸਾਹਿਬ ਨੂੰ ਕੰਮ ਪੈ ਗਿਆ, 5 ਵੱਜ ਗਏ ਆ ਤੇ 6 ਵਜੇ ਕਹਿੰਦੇ ਆਪਾਂ ਪਹੁੰਚਣਾ ਆ। ਮੈਂ ਕਿਹਾ ਇਦਾਂ ਕਰਿਓ, ਖਾਣ ਪੀਣ ਵਾਲੀਆਂ ਪਲੇਟਾਂ ਗੱਡੀ 'ਚ ਹੀ ਰੱਖ ਲਿਓ, ਇਹਨਾਂ ਕਹਿੰਦੇ ਧੋ ਕੇ ਦੇ ਜਾਵਾਂਗੇ। ਮੂੰਹ ਚਲਾ ਲਿਓ ਛੇ ਛੇਤੀ। ਅੱਛਾ ਸਾਰੇ ਜਾਣੇ।
ਆਹੋ, ਇੱਦਾਂ ਹੋਣੇ ਆ।
ਆਹੋ, 5 ਵੱਜ ਗਏ, 1 ਘੰਟਾ ਹੀ ਆ ਸਿਰਫ ਸਾਡੇ ਕੋਲ।
ਚੈਲੰਜ ਮਿਲਿਆ, ਨਹੀਂ ਤਾਂ ਪਿੱਛੇ ਠਾਲ ਕੇ ਲੈ ਜਾਣਾ।
ਚੈਲੰਜ ਆ, ਚੈਲੰਜ ਹੀ ਆ, ਨਹੀਂ ਤਾਂ ਵਿੱਚੇ ਛੱਡ ਕੇ ਜਾਣਾ ਪੈਣਾ।
ਚਲੋ ਜੀ, ਹੁਣ ਆਪਾਂ ਰੋਟੀ ਰੂਟੀ ਖਾ ਲਈ ਆ ਤੇ ਹੁਣ ਆਪਾਂ 6 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਹੈ ਕਿਉਂਕਿ ਪਾਪੇ ਨੂੰ ਕੰਮ ਆ। ਤੇ ਹੁਣ ਆਪਾਂ ਘਰੇ ਪਹੁੰਚੀਏ ਤੇ ਫੇਰ ਆ ਕੇ ਲੰਮੇ ਪਈਏ।
ਨਹੀਂ, ਹੁਣ ਸਾਰੇ ਜਾਣੇ ਇੱਕ ਚੀਜ਼ ਨੋਟ ਕਰਿਓ ਵੀ ਜਦੋਂ ਤਾਂ ਹਨਾ ਘਰੋਂ ਤੁਰਨਾ ਸੀ, ਆਵਾਜ਼ ਦੇਖੀ ਉਹਦੀ ਕਿੰਨੀ ਸੀਗੀ, ਹੁਣ ਆਵਾਜ਼ ਐਨ ਦਾ ਨਾ ਸਲੋ ਹੋ ਗਈ ਆ ਹੁਣ ਬਸ ਹਨਾ। ਜਦੋਂ ਅੰਦਰ ਐਂਟਰੀ ਕਰਨੀ ਸੀ, ਉਸ ਲਈ ਇਹਨੂੰ ਕੋਈ ਚੇਤਾ ਨਹੀਂ ਵੀ ਫੋਨ ਤੇ ਆਪਾਂ ਵਲੌਗ ਵੀ ਬਣਾਉਣਾ ਜਾਂ ਕਿੱਦਾਂ। ਉਸਨੇ ਫਟਾਫਟ ਜਾ ਕੇ ਅੰਦਰ ਛਾਲਾਂ ਲੱਗ ਪਿਆ ਮਾਰਨ। ਉਸਨੇ ਕੋਈ ਚੇਤਾ ਨਹੀਂ ਹੈਗਾ ਹਨਾ ਵਲੌਗ ਦਾ। ਫਿਰ ਮੇਰੇ ਹੱਥ ਫੜਾਤਾ ਫੋਨ ਬਾਅਦ ਚ ਵੀ ਲਓ ਹੁਣ ਮੰਮੀ ਬਣਾਵੇ। ਚਲੋ ਹੁਣ
ਫੇਰ ਕੀ ਬੱਚਿਆਂ ਨੂੰ ਐਕਸਾਈਟਮੈਂਟ ਹੁੰਦੀ ਹੈ।
ਬੱਚਿਆਂ ਦੀ ਤਾਂ ਜ਼ਿਆਦਾ ਹੀ ਆ ਕੁਛ ਹਨਾ, ਸਾਡੇ ਤੇ ਮੈਂ ਕਹਿੰਦੀ ਕੁਛ ਜ਼ਿਆਦਾ ਹੀ ਆ, ਸਭ ਤੋਂ ਵੱਧ ਹੀ ਆ ਤੁਹਾਡੀ ਐਕਸਾਈਟਮੈਂਟ ਆ ਤਾਂ। ਹੁਣ ਜਿਹੜਾ ਮੈਂ ਤੁਹਾਨੂੰ ਚੈਲੰਜ ਦਿੱਤਾ ਆ, ਰਾਤ ਦਾ ਟਾਈਮ ਆ ਪਤਾ, ਉਹ ਮੈਂ ਸਵੇਰ ਨੂੰ ਦੇਖਿਓ ਸੁਣਨਾ ਆ
ਬੱਚੇ ਹਾਂ, ਬੱਚੇ ਆਪਾਂ।
ਚੇਤਾ ਜਿਹਾ ਭੁੱਲ ਗਿਆ ਕਿਹੜਾ ਸੀ ਚੈਲੰਜ।
ਤੁਹਾਨੂੰ। ਚੇਤਾ ਤਾਂ ਮੈਂ ਕਰਾ ਦੂੰ, ਏਦਾਂ ਦੀ ਗੱਲ ਨਹੀਂ, ਚੇਤਾ ਤਾਂ ਮੈਂ ਕਰਾ ਦੂੰ। ਇਹ ਨਾ ਕਹਿੰਦੇ ਅੱਜ ਜਿੱਥੇ ਆਪਾਂ ਜਾ ਕੇ ਆਏ ਸਕਾਈ ਜੰਪਰ ਹਨਾ, ਇਹਨਾਂ ਨੂੰ ਮੈਂ ਇੱਕ ਚੈਲੰਜ ਦਿੱਤਾ ਹੋਇਆ ਆ, ਸ਼ਰਤ ਰੱਖੀ ਉਹ ਆ। ਉਹ ਸ਼ਰਤ ਜੇ ਇਹਨਾਂ ਨੇ ਹੁਣ ਕੱਲ ਨੂੰ ਪੂਰੀ ਕਰ ਦਿੱਤੀ ਮੇਰੀ ਤਾਂ ਠੀਕ ਆ, ਜੇ ਨਾ ਹੋਈ ਤੇ ਛਿੱਤਰ ਪਰੇਡ ਬਹੁਤ ਹੋਣੀ ਆ, ਫਿਰ ਵਲੌਗ 'ਚ ਹੀ ਹੋਊਗੀ ਫਿਰ, ਇਹ ਵੀ ਦੇਖ ਲਿਓ, ਨਾਲ ਹੀ ਵਲੌਗ ਬਣੂਗਾ, ਠੀਕ ਆ। ਇਹ ਨਾ ਕਹੋ ਵੀ ਮੰਮੀ ਨੇ ਵਲੌਗ ਨਹੀਂ ਬਣਾਉਣਾ, ਵੀ ਫੋਨ ਮੈਂ ਪਤਾ ਨਹੀਂ ਕਿੱਥੇ ਕੈਮਰਾ ਸੈੱਟ ਕਰਕੇ ਰੱਖ ਦੇਣਾ ਛਿੱਤਰ ਵੱਜਦਿਆਂ ਦਾ। ਓਕੇ, ਹੁਣ ਨਹੀਂ ਬੋਲਦੀ ਨਿਕਲਦੀ।
ਚਲੋ ਜੀ, ਸਮਾਪਤੀ ਕਰਦੇ ਵਲੌਗ ਦੀ।
ਆਹੋ, ਹੁਣ ਆਪੇ ਸਮਾਪਤੀ ਹੋਣੀ ਆ ਹੁਣ।
Bye bye.
ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।